ਅੱਜ ਕੋ ਅੱਜ ਕੋਈ ਗਾਹਕ ਨਹੀਂ ਆਇਆ, ਬਾਬਾ ਭੁੱਖਾ ਮਰੂ। ਉਹ ਆ ਰਹੀ, ਉਹ ਆ ਰਿਹਾ, ਅੱਖਾਂ ਮੁੜ ਕੇ ਭੇਜ ਗਏ।
ਜੈ ਬਾਬੇ ਥਾਪੀਆਂ ਵਾਲੇ ਦੀ।
ਤਨ
ਆਏ ਓਏ ਬਾਬਾ ਜੀ,
ਬਾਬੇ ਦੀ ਹੈ ਪਛਾਣ, ਮਾਲਕ ਮੁੱਕੀ ਕਰਦਾ ਜਾਨ।
ਓਏ ਓਏ, ਜੈ ਬਾਬੇ ਥਾਪੀਆਂ ਵਾਲੇ ਦੀ।
ਦੱਸ ਬੱਚੇ, ਤੈਨੂੰ ਕੀ ਕੰਮ ਆ?
ਬਾਬਾ ਜੀ, ਮੇਰਾ ਕੰਮ ਨਹੀਂ ਬਣਦਾ।
ਬਾਬਾ ਨੇ ਕਹਿਣਾ ਬੰਦਾ।
ਬਾਬਾ ਜੀ, ਤੁਸੀਂ ਤੇ ਬੜੇ ਮਹਾਨ ਜੇ।
ਮਹਾਨ ਨੀ ਢੱਡੇ।
ਜੈ ਬਾਬੇ ਥਾਪੀਆਂ ਵਾਲੇ ਦੀ, ਜੈ ਬਾਬੇ ਥਾਪੀਆਂ ਵਾਲੇ ਦੀ, ਜੈ ਬਾਬੇ ਥਾਪੀਆਂ ਵਾਲੇ ਦੀ।
ਸਰਕਾ- ਸਰਕਾਰੀ ਨੌਕਰੀ ਕਰਨਾ ਜਾਂਦਾ ਤੇ ਬਾਹਰ ਜਾ ਕਰਨਾ।
ਬਾਬਾ ਜੀ, ਮੈਂ ਬਾਹਰ ਜਾਣਾ ਚਾਹੁੰਦਾ।
ਲੈ ਫੜ, ਬਾਬੇ ਦਾ ਮਿਲ ਗਿਆ ਆਸ਼ੀਰਵਾਦ ਤੇ ਬਾਹਰ ਜਾਏਗਾ ਬਾਹਰ।
ਜੈ ਬਾਬੇ ਥਾਪੀਆਂ ਵਾਲੇ ਦੀ। ਨਾ ਬਾਬਾ ਜੀ, ਨੂੰ ਤੇ ਆਸ਼ੀਰਵਾਦ ਮਿਲ ਗਿਆ ਜੀ। ਬਾਬਾ ਜੀ, ਅੱਜ ਮੈਂ ਆਪਣੀ ਘਰ ਲਈ ਪੁੱਛਣਾ ਚਾਹੁੰਦਾ ਵਾਂ।
ਇਹ ਉੱਥੇ ਜਾਣਾ ਆਪਣੀ ਘਰ ਵਾਲੀ।
ਬਾਬਾ ਜੀ, ਮੈਂ ਆਪਣੇ ਘਰ ਵਾਲੇ ਕੋਲ ਬੜਾ ਤੰਗ ਆਇਆ ਵਾਂ।
ਬਾਬਾ ਤੇ ਆ ਤੰਗ ਆਇਆ ਵਾ ਤੇ ਬਹੁਤਾ ਤੰਗ ਆਇਆ, ਦਵਾਈ ਪਿਲਾ ਜ਼ਹਿਰ ਵਾਲੀ, ਜ਼ਹਿਰ ਵਾਲੀ ਦਵਾਈ।
ਬਾਬਾ ਜੀ, ਮੇਰਾ ਹੱਥ ਵੇਖਿਓ।
ਜੱਟ ਹੋ ਗਿਆ ਮੈਂ।
ਬਾਬਾ, ਅੱਗੇ ਹੱਥ ਧੋ ਕੇ ਆਇਆ, ਵੇਖ ਤੇ ਸਹੀ ਤੂੰ।
ਧੋਲਾ ਤੇਰੇ ਤੇ ਕਸ਼ਤੀ ਬੜੇ ਆ।
ਬਾਬਾ ਜੀ, ਉਹਦੇ ਕਰ ਦੋ ਦੂਰ ਕਸ਼ਟ।
ਉਪਾਅ ਕਰਨਾ ਪਊਗਾ ਬੱਚਾ।
ਠੀਕ ਆ ਬਾਬਾ ਜੀ, ਉਹਦੇ ਕਰ ਦੋ।
ਫੜ, ਮੈਂ ਤੇਰਾ ਬਾਅਦ ਚ ਕਰੂੰਗਾ। ਤੂੰ ਇਹ ਦੱਸ, ਤੂੰ ਐਨਕਾਂ ਕਿਉਂ ਲਾਈਆਂ?
ਬਾਬਾ ਜੀ, ਮੇਰੀ ਤੇ ਨਜ਼ਰ ਘੱਟ ਹੀ, ਆਪਰੇਸ਼ਨ ਹੋਇਆ ਜੇ ਤਾਂ ਐਨਕਾਂ ਲਾਈਆਂ ਜੇ।
ਬਾਬੇ ਨੂੰ ਦੇ ਦੇ ਐਨਕਾਂ।
ਲੋ ਬਾਬਾ ਜੀ, ਲੋ। ਤੇ ਬਾਬਾ ਜੀ, ਫਿਰ ਮੈਂ ਵੇਖੂੰਗਾ ਕਿੱਦਾਂ?
ਕੌਣ ਆਖਿਆ ਕਿ ਐਨਕਾਂ ਵੇਖਣਾ ਵਾ?
ਬਾਬਾ ਜੀ, ਐਨਕਾਂ ਨਾਲ ਦੇਖਣਾ ਜੇ।
ਪਹਿਲਾਂ ਬੱਚਾ ਇਹ ਬੇੜ ਲਾ, ਪਹਿਲਾਂ ਐਨਕ ਲਾ।
ਲੋ ਬਾਬਾ ਜੀ।
ਹੁਣ ਇਹ ਬਾਬਾ ਤੇ ਲਾ।
ਬਾਬਾ ਜੀ, ਤੁਹਾਡੇ ਨਹੀਂ ਲਾ ਸਕਦੇ ਬਾਬਾ ਜੀ, ਨਜ਼ਰ ਵਾਲੀਆਂ ਜੀ।
ਬਾਬਾ ਕਹਿੰਦਾ ਨੱਚ ਤੋਂ ਬਗੈਰ ਆ। ਲੈ ਬਾਬਾ।
ਲੋ ਬਾਬਾ ਜੀ, ਲਾ ਲੋ।
ਅਨੀ ਅੱਧੀ ਤੂੰ ਤਾਂ ਕਾਲਾ ਲੱਗੀ ਜਾ ਰਿਆ।
ਬਾਬਾ ਜੀ, ਕਾਲੀਆਂ ਐਨਕਾਂ ਲਾਈਆਂ ਤੇ ਕਾਲਾ ਹੀ ਲੱਗਣਾ ਵਾ।
ਤੇਰਾ ਨਾਂ ਕੀ ਆ?
ਬਾਬਾ ਜੀ, ਕਾਲਾ।
ਅੰਨੇ ਤੂੰ ਵੀ ਤੂੰ ਵੀ ਕਾਲਾ, ਤੇਰਾ ਦਿਲ ਵੀ ਕਾਲਾ ਤੇ ਤੂੰ ਵੀ ਕਾਲਾ।
ਬਾਬਾ ਜੀ, ਬਾਬਾ ਜੀ, ਪਲੀਜ਼ ਮੇਰਾ ਕੰਮ ਬਣਾ ਦਿਓ, ਮੈਂ ਬਾਹਰ ਜਾਣਾ ਜੇ।
ਆ ਗਿਆ ਥਾਪੀ ਵਾਲੇ ਦੇ ਡੇਰੇ, ਤੇਰੇ ਹੋ ਜਾਏਗੇ ਪਾੜ ਬੜੇ ਲੱਕ ਚੜਦਾ।
ਏ, ਜੈ ਬਾਬੇ ਦੀ।
ਸੁਣਾ ਕੋਈ ਗਾਣਾ, ਫਲਾਵਕ ਤੇਰਾ ਟਿਕਾਣਾ, ਫਲਾਵਕ ਤੇਰਾ ਟਿਕਾਣਾ।
ਠੀਕ ਆ ਬਾਬਾ ਜੀ, ਸੁਣਾ ਦਿੰਨੇ ਜੇ।
ਸੁਣਾ ਗਾਣਾ।
ਬਾਬਾ ਜੀ, ਕਿਹੜਾ ਸੁਣਾਈਏ ਤੁਹਾਨੂੰ ਫਿਰ ਗਾਣਾ?
ਤੂੰ ਦੇ ਕੋਈ ਸੁਣਾ ਦੇ।
ਠੀਕ ਹੈ, ਸੁਣਾ ਸੁਣਾ। ਓ ਬਾਬੇ ਦੇ ਅਸੀਂ ਦਰ ਤੇ ਆਏ ਆ, ਬਾਬੇ ਦੇ ਅਸੀਂ ਦਰ ਤੇ ਆ, ਪੰਜ ਰੁਪਏ ਦਾ ਪ੍ਰਸਾਦ ਚੜਾਇਆ।
ਰੁਕ ਰੁਕ ਰੁਕ, ਚੱਲ ਰੁਕ ਰੁਕ ਰੁਕ।
ਕੀ ਹੋਇਆ ਬਾਬਾ ਜੀ?
ਕੁੱਤੇ ਦੇ ਅੰਦਰ ਕੁੱਤੇ ਦੇ ਕਰਮ ਨੇ ਚੋੜ ਗਿਆ।
ਕਿਉਂ ਬਾਬਾ ਜੀ?
ਤੂੰ ਪੰਜਾਹ ਰੁਪਏ ਦਾ ਬਾਬਾ ਪ੍ਰਸਾਦ ਲੈ ਕੇ ਆਇਆ।
ਨਹੀਂ ਨਹੀਂ ਬਾਬਾ ਜੀ, ਕਹਿਣਾ ਪੰਜਾਹਾਂ ਦਾ ਤੇ ਮੂੰਹ 'ਚ ਪੰਜ ਰੁਪਏ ਦਾ ਨਿਕਲ ਗਿਆ।
ਬੰਦਾ ਮੈਨੂੰ ਚਲਾਕ ਲੱਗਣ ਡਿਆ, ਝੂਠਾ ਲੱਗਣ ਡਿਆ।
ਨਹੀਂ ਨਹੀਂ ਬਾਬਾ ਜੀ, ਕਿਉਂ ਚਲਾਕ ਲੱਗਣ ਡਿਆ? ਪੰਜਾਹਾਂ ਦਾ ਪ੍ਰਸਾਦ ਜੀ ਲਿਆਂਦਾ ਤੁਹਾਡੇ ਜੋਗੀ, ਤਾਂ ਲੱਗਣ ਡਿਆ ਵਾ।
ਬਾਬਾ ਪਜਾਮਾ ਚੁੱਕ ਗਈ ਆ।
ਬਾਬਾ ਜੀ, ਵੀਜ਼ਾ ਤੇ ਲਵੋ, ਤੁਹਾਨੂੰ ਹਜ਼ਾਰਾਂ ਰੁਪਏ ਦੇਵਾਂ।
ਵਿਜੇ ਕਿੰਨੇ ਲਵਾਉਣਾ? ਵੀਹ ਲੱਖ ਦਾ?
ਹਾਂਜੀ ਹਾਂਜੀ ਬਾਬਾ ਜੀ।
ਪਿਆਰ ਬਾਬੇ ਦੇ ਦੇ।
ਬਾਬਾ ਜੀ, ਪਹਿਲਾਂ ਕੰਮ ਤੇ ਬਣਾਓ, ਤੁਹਾਨੂੰ ਦੇ ਦਾਂਗੇ ਫਿਰ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ।
ਪਹਿਲਾਂ ਕੀ ਪਤਾ ਬਾਅਦ ਮੁੱਕਰ ਜੇ।
ਨਹੀਂ ਬਾਬਾ ਜੀ, ਮੁੱਕਰਦੇ, ਪਹਿਲਾਂ ਕੰਮ ਤੇ ਬਣਾਓ।
ਕੰਮ ਵਿਜੇ ਵਾਲਾ ਬਣਾਉਣਾ ਤੇ ਮੈਂ ਬਣਾਉਣਾ?
ਇਹ ਕਿਰਪਾ ਤੇ ਤੁਹਾਡੀ ਹੀ ਹੋਣੀ ਚਾਹੀਦੀ ਆ।
ਮੈਨੂੰ ਨੀ ਪਤਾ।
ਠੀਕ ਆ ਬਾਬਾ ਜੀ।
ਜਾ ਫਿਰ, ਉੱਠ ਉੱਠ ਜਾ, ਉੱਠ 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 ਉੱਠ। ਮੁੰਡਾ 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 ਮੁੰਡਾ।
ਠੀਕ ਆ ਬਾਬਾ ਜੀ।
ਉਠਾ ਕੇ ਨਹੀਂ ਉੱਠਦਾ? ਪੰਜਾਹ ਰੁਪਇਆ ਲਿਆ, ਬਾਅਦ ਚ ਆ ਜਾ। ਪੰਜਾਹ ਰੁਪਇਆ ਲਿਆ, ਤੇਰਾ ਕੰਮ ਬਣਾ ਦਿੰਨੇ।
ਠੀਕ ਆ ਬਾਬਾ ਜੀ। ਬਾਬਾ ਜੀ, ਪਹਿਲਾਂ ਕੰਮ ਤੇ ਬਣਾਓ, ਪੰਜਾਹ ਹਜ਼ਾਰ ਰੁਪਈਆ ਦੇ ਦਾਂਗੇ ਤੁਹਾਨੂੰ।
ਉੱਠਦਾ ਕਿ ਨਹੀਂ ਉੱਠਦਾ? ਉੱਠਦਾ ਕਿ ਨਹੀਂ ਉੱਠਦਾ? ਜਾਣਾ ਕਿ ਨਹੀਂ ਜਾਣਾ? ਦੂਜੇ ਤੇਰਾ ਜਾਏਗਾ। ਨੂੰ ਟਰੈਕਟਰ ਚਲਾ ਲੈਂਦੇ।
ਨਹੀਂ ਬਾਬਾ ਜੀ, ਵੇਖ ਲਓ, ਪਹਿਲਾਂ ਕੰਮ ਬਣਾ ਦਿਓ।
ਇੱਧਰ ਇੱਧਰ, ਤੇਰਾ ਮਾਂ ਟੁੱਟ ਗਈ, ਲੱਕ ਤੋੜ ਦੇਣਾ ਤੇਰਾ ਮੈਂ। ਬਾਬੇ ਦੀ ਮਾੜੀ ਤੇਰੀ, ਬਾਬੇ ਤੇਰਾ ਜਾਂਦਾ ਕਿ ਨਹੀਂ ਜਾਂਦਾ?
有人。
ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਹੜੇ ਦੇ ਵਿੱਚ ਚੰਗੀ ਲੱਗੀ, ਲਾਈਕ ਕਰਕੇ ਸਬਸਕ੍ਰਾਈਬ ਕਰ ਦਿਓ। ਆਹ ਲੋਕਾਂ ਨੂੰ ਹਸਾਉਣਾ ਕਿੱਦਾਂ ਹਸਾਉਣਾ ਕਿੱਦਾਂ ਵਾ, ਆ ਲਾਈਕ ਕਰਕੇ ਸਬਸਕ੍ਰਾਈਬ ਕਰ ਦਿਓ।
No, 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 no.
ਮੈਨੂੰ ਨਹੀਂ ਕਹਿਣਾ ਹੁੰਦਾ।